ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? ਆਇਓ ਸਾਰੇ ਠੀਕ ਠਾਕ ਹੋਵੋਗੇ। ਤੇ AIMA ਨੇ ਜਿਹੜਾ ਧਮਾਕਾ ਕੀਤਾ, ਉਹਨਾਂ ਨੇ ਇੱਕ ਅੰਕੜਾ ਸ਼ੋਅ ਕੀਤਾ, ਤੁਸੀਂ ਨਿਊਜ਼ ਦੇ ਵਿੱਚ ਵੀ ਦੇਖਿਆ ਹੋਣਾ ਕਿ ਤਿੰਨ ਲੱਖ ਸਤਾਸੀ ਹਜ਼ਾਰ ਦੇ ਆਸ-ਪਾਸ ਲੋਕਾਂ ਨੂੰ ਕਾਰਡ ਇਸ਼ੂ ਕਰਤੇ ਆ, T R C card ਲੋਕਾਂ ਨੂੰ ਦੇ ਦਿੱਤੇ ਉਹਨਾਂ ਨੇ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ। ਹਲੇ ਪੂਰਾ ਹੋਇਆ ਨਹੀਂ ਇਹ ਸਾਲ, ਹਲੇ ਬਾਕੀ ਆ, ਇਹ ਅੰਕੜਾ ਹੋਰ ਵੀ ਵਧੇਗਾ। ਉਹਨਾਂ ਨੇ ਆਪਣਾ ਸ਼ੋਅ ਕੀਤਾ ਕਿ ਅਸੀਂ ਇੰਨਾ ਕੰਮ ਕਰ ਚੁੱਕੇ ਆ, ਇੰਨੇ ਲੋਕਾਂ ਨੂੰ ਅਸੀਂ ਕਾਰਡ ਦੇ ਚੁੱਕੇ ਆ। ਤੇ ਉਹਦੇ 'ਚ ਆਪਾਂ ਗੱਲ ਕਰਾਂਗੇ ਕਿਹੜੇ-ਕਿਹੜੇ ਲੋਕਾਂ ਨੂੰ ਕਾਰਡ ਮਿਲੇ ਆ ਤੇ ਕਿਹੜੇ ਹਜੇ ਰਹਿ ਗਏ ਆ। ਬਹੁਤ ਲੋਕ ਤਾਂ ਹਲੇ ਪਰੇਸ਼ਾਨ ਆ ਵਿਚਾਰੇ, ਜਿਨ੍ਹਾਂ ਦੇ ਪੋਰਟਲਾਂ ਦੇ ਉੱਪਰ ਕਦੇ ਕੁਛ ਮੈਸੇਜ ਸਟੇਟਸ ਭੇਜ ਦਿੰਦੇ, ਕਦੇ ਕੁਛ, ਸਾਲ ਤੋਂ ਉੱਤੇ ਉੱਤੇ ਉਹਨਾਂ ਨੂੰ ਫਿੰਗਰ ਦਿੱਤਿਆਂ ਨੂੰ ਹੋ ਗਏ, ਉਹਨਾਂ ਦੇ ਕਾਰਡ ਕਿਉਂ ਨਹੀਂ ਆਏ ਹਜੇ, ਬਹੁਤ ਲੋਕ ਪਰੇਸ਼ਾਨ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਤੇ ਦੂਜੀ ਗੱਲ ਇਹ ਆ ਕਿ ਬਹੁਤ ਜ਼ਿਆਦਾ ਮੈਨੂੰ ਕਮੈਂਟ ਆ ਰਿਹਾ ਕਿ ਭਾਜੀ ਜਿਹੜਾ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਪੋਰਟਲ ਦੇ ਉੱਪਰ ਥੋੜ੍ਹੇ ਚੇਂਜਸ ਹੋਏ ਸੀਗੇ, ਸਟੇਟਸ ਚੇਂਜ ਹੋਏ ਸੀਗੇ, ਲੋਕਾਂ ਦੇ ਮੈਸੇਜ ਆਉਣੇ ਸਟਾਰਟ ਹੋ ਗਏ ਸੀਗੇ ਕਿ ਤੁਹਾਡਾ ਕਾਰਡ ਅਪਰੂਵਲ ਹੋ ਗਿਆ ਜਾਂ ਤੁਹਾਡਾ ਐਨਾਲਾਈਜ਼ ਦੇ ਵਿੱਚ ਆ ਜਾਂ ਰਿਜੈਕਸ਼ਨ ਆ ਜਾਂ ਰਿਜੈਕਟ ਆ ਜਾਂ ਕੁਛ ਵੀ ਇੱਦਾਂ ਦੇ ਸਟੇਟਸ ਚੇਂਜ ਹੋਏ ਸੀ। ਤੇ ਹੁਣ ਕਮੈਂਟ ਆ ਰਿਹਾ, ਪੁੱਛ ਰਹੇ ਆ ਕਿ ਭਾਜੀ ਉਹ ਫਿਕਸ ਹੋਣ ਲੱਗ ਗਿਆ ਸਾਰਾ ਕੁਛ, ਸਟੇਟਸ ਫਿਰ ਤੋਂ ਚੇਂਜ ਹੋਣ ਲੱਗ ਗਿਆ, ਤੇ ਜਿਨ੍ਹਾਂ ਨੂੰ ਰਿਜੈਕਸ਼ਨ ਦੇ ਜਾਂ ਚੈੱਕ ਕਰਨ ਦੇ ਜਾਂ ਐਨਾਲਾਈਜ਼ ਦੇ ਇੱਦਾਂ ਦੇ ਸਟੇਟਸ ਜਾਂ ਮੈਸੇਜ ਆਏ ਹੋਏ ਸੀਗੇ ਪੋਰਟਲ ਦੇ ਉੱਤੇ, ਉਹ ਚੇਂਜ ਹੋ ਕੇ ਕਹਿੰਦੇ ਜੀ ਹੁਣ ਅਪਰੂਵਡ ਦੇ ਵਿੱਚ ਹੋਣ ਲੱਗ ਗਏ। ਅਸੀਂ ਇੱਦਾਂ ਦੀ ਵੀਡੀਓ ਦੇਖੀ ਆ ਕਿ ਇਹ ਵਾਕਈ ਸੱਚ ਹੋ ਰਿਹਾ ਜਾਂ ਨਹੀਂ ਹੋ ਰਿਹਾ, ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ ਕੀ ਹੈ, ਕੀ ਸੱਚ ਵਿੱਚ ਇੱਦਾਂ ਹੋ ਰਿਹਾ, ਲੋਕਾਂ ਦੇ ਕਾਰਡ ਆਣੇ ਸਟਾਰਟ ਹੋ ਜਾਣੇ। ਸੋ ਉਹਦੇ ਤੋਂ ਪਹਿਲਾਂ ਤੁਸੀਂ ਪਲੀਜ਼ ਪਲੀਜ਼ ਅਗਰ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਹੁਣ ਆਪਾਂ ਗੱਲ ਕਰਦੇ ਆ ਜਿਹੜੀ AIMA ਨੇ ਧਮਾਕਾ ਕੀਤਾ ਕਿ ਅਸੀਂ ਇੰਨੇ ਲੱਖ ਬੰਦਿਆਂ ਨੂੰ ਕਾਰਡ ਦੇ ਚੁੱਕੇ ਆ ਆਲਰੇਡੀ। ਤੇ ਕੰਮ ਤਾਂ ਕਿਤੇ ਨਾ ਕਿਤੇ ਤੁਹਾਨੂੰ ਪਤਾ ਚੱਲਦਾ ਕਾਰਡ ਆ ਰਹੇ ਆ ਡੇਲੀ, ਕਿਤੇ ਨਾ ਕਿਤੇ ਬਹੁਤ ਲੋਕਾਂ ਨੂੰ ਕਾਰਡ ਮਿਲੇ ਵੀ ਆਪਣੇ ਬੰਦਿਆਂ ਨੂੰ, ਤੇ ਬਹੁਤ ਲੋਕ ਆਪਣੇ ਘਰਾਂ 'ਚ ਵੀ ਚਲੇ ਗਏ, ਆਪਣੀ ਫੈਮਿਲੀ ਨੂੰ ਵੀ ਮਿਲੇ ਆ, ਤੇ ਬਹੁਤ ਲੋਕਾਂ ਨੂੰ ਹਲੇ ਕਾਰਡ ਮਿਲਣਾ ਵੀ ਬਾਕੀ ਆ। ਤੇ ਉਹਨਾਂ ਨੇ ਇਹ ਵੀ ਕਿਹਾ AIMA ਨੇ ਵੀ ਸਾਡਾ ਹਲੇ ਕੰਮ ਚੱਲ ਰਿਹਾ, ਕਿਉਂਕਿ ਤੁਹਾਨੂੰ ਪਤਾ ਪੈਂਡਿੰਗ ਕੇਸ ਹੀ ਬਹੁਤ ਜ਼ਿਆਦਾ ਸੀਗੇ AIMA ਦੇ ਉੱਤੇ। ਸੋ ਕਿਤੇ ਨਾ ਕਿਤੇ ਕੰਮ ਚੱਲ ਰਿਹਾ ਔਰ ਲੋਕਾਂ ਨੂੰ ਕਾਰਡ ਵੀ ਮਿਲੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਾਰਡ ਨਹੀਂ ਮਿਲੇ। ਪਰ ਹੁਣ ਸਵਾਲ ਖੜਾ ਇਹ ਹੁੰਦਾ ਕਿ ਉਹ ਲੋਕ ਜਿਨ੍ਹਾਂ ਨੂੰ ਹਜੇ ਤੱਕ ਕਾਰਡ ਨਹੀਂ ਮਿਲੇ ਉਹ ਕਿਹੜੇ ਖਾਤੇ ਦੇ ਵਿੱਚ ਆ, ਉਹਨਾਂ ਨੂੰ ਕਾਰਡ ਕਦੋਂ ਮਿਲਣਗੇ? ਕਿਉਂਕਿ AIMA ਦਾ ਇਹ ਬਿਆਨ ਆ, ਕਿਉਂਕਿ ਹਮੇਸ਼ਾ ਹੀ AIMA ਪਹਿਲਾਂ ਇਹ ਕਹਿੰਦੀ ਹੁੰਦੀ ਸੀ ਕਿ ਸਾਡੇ ਕੋਲ ਸਟਾਫ ਬਹੁਤ ਘੱਟ ਆ, ਹੁਣ ਤਾਂ ਇਹਨਾਂ ਕੋਲ ਸੱਤ ਅੱਠ ਸੌ ਦੇ ਹਿਸਾਬ ਨਾਲ ਸਟਾਫ ਵੀ ਹੈ, ਤੇ ਹੋਰ ਵਧਾਉਣ ਦੀ ਮੰਗ ਕੀਤੀ ਇਹਨਾਂ ਨੇ, ਸ਼ਾਇਦ ਹੋਰ ਵੀ ਵਧਾ ਲਵੇ, ਕਹਿੰਦੇ ਅਸੀਂ ਹੋਰ ਬਿਹਤਰ ਕਰਾਂਗੇ ਕੰਮ। ਤੇ AIMA ਨੇ ਇੱਕ ਹੋਰ ਵੀ ਆਰੋਪ ਲਾਇਆ ਸੀਗਾ ਕਿ ਸਾਡੇ ਕੋਲ ਦਸ ਬਾਰਾਂ ਹਜ਼ਾਰ ਕਾਰਡ ਤਾਂ ਵਾਪਸ ਆਇਆ ਬੈਠਾ, ਲੋਕਾਂ ਨੂੰ ਕਾਰਡ ਡਿਲੀਵਰ ਹੀ ਨਹੀਂ ਹੋਇਆ, ਲੋਕਾਂ ਦੇ ਐਡਰੈਸ ਹੀ ਨਹੀਂ ਮਿਲਦੇ ਪਏ। ਸੋ ਇੱਦਾਂ ਦੇ ਇਲਜ਼ਾਮਬਾਜ਼ੀ ਵੀ AIMA ਕਰਦੀ ਰਹਿੰਦੀ ਹੈ ਤੁਹਾਡੇ ਤੇ ਹੀ ਕਿ ਤੁਸੀਂ ਨਹੀਂ ਆਪਣੇ ਕਾਰਡ ਰਿਸੀਵ ਕਰ ਸਕਦੇ। ਪਰ ਹੁਣ ਜਿਹੜਿਆਂ ਨੂੰ ਇਹਨਾਂ ਨੇ ਈਮੇਲ ਭੇਜੀ ਸੀ ਕਿ ਤੁਹਾਡਾ ਕਾਰਡ ਅਪਰੂਵ ਹੋ ਗਿਆ ਤੇ ਤੁਹਾਨੂੰ end of the October card ਮਿਲ ਜਾਏਗਾ, ਪਰ ਹਲੇ ਬਹੁਤ ਲੋਕ ਉਹ ਆ ਉਹਨਾਂ ਨੂੰ ਹਜੇ ਤੱਕ ਕਾਰਡ ਹੀ ਨਹੀਂ ਮਿਲਿਆ। ਅਕਤੂਬਰ ਤੁਹਾਨੂੰ ਪਤਾ ਦੋ ਦਿਨ ਬਾਕੀ ਆ, ਹਜੇ ਤੱਕ ਕਾਰਡ ਨਹੀਂ ਮਿਲਿਆ। ਤੇ ਬਹੁਤ ਲੋਕ ਉਹ ਆ ਜਿਨ੍ਹਾਂ ਨੂੰ ਇਹਨਾਂ ਨੇ ਈਮੇਲ ਸੈਂਡ ਕੀਤੀ ਸੀਗੀ ਤੇ ਸੈਪਟੈਂਬਰ ਔਰ ਅਕਤੂਬਰ ਦੇ ਵਿੱਚ ਤੁਹਾਡਾ ਰਿਜ਼ਲਟ ਆ ਜਾਏਗਾ, ਤੁਹਾਡੀ ਫਾਈਲ ਦੁਬਾਰਾ ਤੋਂ ਰੀਚੈਕ ਹੋਣ ਲੱਗੀ ਆ, ਐਨਾਲਾਈਜ਼ ਦੇ ਵਿੱਚ ਦੁਬਾਰਾ ਤੋਂ ਸਾਰਾ ਕੁਝ ਐਨਾਲਾਈਜ਼ ਕੀਤਾ ਜਾਏਗਾ, ਤੁਹਾਨੂੰ ਪਤਾ ਲੱਗ ਜਾਏਗਾ ਸੈਪਟੈਂਬਰ ਔਰ ਅਕਤੂਬਰ ਦੇ ਵਿੱਚ। ਪਰ ਉਹਨਾਂ ਨੂੰ ਕਾਰਡ ਵੀ ਰਿਸੀਵ ਹੋ ਗਏ। ਫਿਰ ਇਹਨਾਂ ਨੇ ਉਸ ਤੋਂ ਬਾਅਦ ਕੀ ਕੀਤਾ ਤੇ ਹੁਣ ਉਹ ਲੋਕ ਵਿਚਾਰੇ ਕਿੱਥੇ ਆ, ਕਿੱਥੇ ਜਾਣਗੇ, ਕਿਹੜੇ ਖਾਤੇ 'ਚ ਪਾਇਆ, ਅਜੇ ਤੱਕ ਇਹਨਾਂ ਦਾ ਬਾਰੇ ਕੁਝ ਵੀ ਨਹੀਂ ਪਤਾ। ਤੇ ਤੁਹਾਨੂੰ ਪਤਾ ਕਿ AIMA ਨੇ ਘੱਟੋ ਘੱਟ ਨਹੀਂ ਤਾਂ ਚਾਲੀ ਪੰਤਾਲੀ ਹਜ਼ਾਰ ਬੰਦਾ ਉਹ ਕੱਢਿਆ ਹੋਇਆ ਜਿਨ੍ਹਾਂ ਨੂੰ ਇਹਨਾਂ ਨੇ ਕਾਰਡ ਨਹੀਂ ਦੇਣਾ, ਕੰਟਰੀ ਆਊਟ ਇਸ਼ੂ ਕਰਨਾ। ਤੇ ਉਹਦੇ ਵਿੱਚੋਂ ਘੱਟੋ ਘੱਟ ਨਹੀਂ ਤਾਂ ਤੇਰਾਂ ਸਾਢੇ ਤੇਰਾਂ ਹਜ਼ਾਰ ਦੇ ਲਗਭਗ ਬੰਦਾ ਤਾਂ ਖਾਲੀ ਇੰਡੀਅਨ ਆ, ਜਿਹਦੇ ਵਿੱਚੋਂ ਜ਼ਿਆਦਾਤਰ ਪੰਜਾਬੀ ਆ ਆਪਣੇ, ਜਿਨ੍ਹਾਂ ਨੂੰ ਇਹਨਾਂ ਨੇ ਕੰਟਰੀ ਆਊਟ ਦੇ ਦਿੱਤਾ, ਐਸ ਆਈ ਐਸ ਦਾ ਫਾਲਤਾ ਜਾਂ ਕੋਈ ਵੀ ਇੱਦਾਂ ਦੇ ਫਾਲਤੇ ਲਾ ਕੇ ਉਹਨਾਂ ਨੂੰ ਕੰਟਰੀ ਆਊਟ ਦਿੱਤਾ ਹੋਇਆ। ਤੇ ਉਹ ਬੰਦੇ ਵਿਚਾਰੇ ਕਿੱਥੇ ਜਾਣਗੇ, ਉਹਨਾਂ ਨੂੰ ਕਾਰਡ ਕਦੋਂ ਮਿਲੇਗਾ? ਸੋ ਇਹ ਚੀਜ਼ਾਂ ਬਹੁਤ ਹੀ ਜ਼ਿਆਦਾ ਸੋਚਣ ਵਾਲੀਆਂ। AIMA ਨੇ ਇੱਕ ਆਂਕੜਾ ਅੰਕੜਾ ਦਾ ਆਪਣਾ ਸ਼ੋਅ ਕਰਤਾ ਕਿ ਅਸੀਂ ਤਿੰਨ ਲੱਖ ਇੰਨੇ ਬੰਦਿਆਂ ਨੂੰ ਕਾਰਡ ਦਿੱਤਾ, ਪਰ ਜਿਹੜੇ ਆਲਰੇਡੀ ਵਿਚਾਰੇ ਇਹ ਪੈਂਡਿੰਗ ਆ, ਇਹਨਾਂ ਨੂੰ ਇੱਕ ਇੱਕ ਸਾਲ ਤੋਂ ਹੋ ਗਏ ਵੇਟ ਕਰਦੇ ਹੋਏ ਬਾਇਓਮੈਟ੍ਰਿਕ ਦਿੱਤਿਆਂ ਨੂੰ। ਹੁਣ ਜਿਨ੍ਹਾਂ ਨੇ ਅਕਤੂਬਰ ਦੇ ਇੱਕ ਦੋ ਤਰੀਕ ਨੂੰ ਫਿੰਗਰ ਦਿੱਤੇ ਸੀ, ਉਹਨਾਂ ਨੂੰ ਇੱਕ ਸਾਲ ਤੋਂ ਇੱਕ ਮਹੀਨਾ ਉੱਤੇ ਹੋ ਗਿਆ। ਉਹਨਾਂ ਦਾ ਕੀ ਕਸੂਰ ਆ? ਉਹਨਾਂ ਨੂੰ AIMA ਕਦੋਂ ਦੇਗੀ? ਜਦ ਕਿ ਉਹਨਾਂ ਦੇ ਵਿੱਚ ਬਹੁਤ ਲੋਕ ਐਦਾਂ ਦੇ ਆ ਜਿਹੜੇ ਵਿਚਾਰੇ ਰੈਗੂਲਰ ਇੱਥੇ ਰਹਿ ਕੇ ਕੰਮ ਕੀਤਾ, ਅਰੇ ਪੁਰਤਗੇਸ਼ ਕੰਪਨੀਆਂ ਦੇ ਵਿੱਚ ਕੰਮ ਕਰ ਰਹੇ ਆ, ਰੈਗੂਲਰ ਟੈਕਸ, ਉਹਦੇ ਵਿੱਚ ਕੋਈ ਹੇਰਾਫੇਰੀ ਵੀ ਨਹੀਂ ਹੁੰਦੀ, ਤੁਹਾਨੂੰ ਪਤਾ ਹੀ ਹੈ ਟੈਕਸਾਂ ਦੀ। ਚਲੋ ਆਪਣੇ ਦੇਸੀ ਤਾਂ ਤੁਹਾਨੂੰ ਕਈ ਵਾਰ ਕਰ ਲੈਂਦੇ, ਉੱਪਰ ਥੱਲੇ ਟੈਕਸ ਘੱਟ ਪਾ ਵੱਧ ਪਾ ਦਿੰਦੇ ਆ, ਪਰ ਜਿਹੜੇ ਪੁਰਤਗੇਸ਼ ਕੰਪਨੀਆਂ ਦੇ ਵਿੱਚ ਵਿੱਚ ਸ਼ੁਰੂ ਤੇ ਕੰਮ ਕਰਦੇ ਆ, ਉਹਨਾਂ ਦਾ ਟੈਕਸ ਤੁਹਾਨੂੰ ਪਤਾ ਪ੍ਰੋਪਰ ਜੋ ਲਾਅ ਦੇ ਵਿੱਚ ਹੈਗਾ, ਕਾਨੂੰਨ ਹੈਗਾ, ਉਹਦੇ ਹਿਸਾਬ ਨਾਲ ਹੀ ਟੈਕਸ ਜਾਂਦਾ ਹੁੰਦਾ, ਇਹਦੇ ਵਿੱਚ ਉੱਪਰ ਥੱਲੇ ਕੁਝ ਵੀ ਨਹੀਂ ਹੁੰਦਾ। ਉਹਨਾਂ ਦਾ ਕੀ ਕਸੂਰ ਆ? ਉਹਨਾਂ ਦਾ ਕਾਰਡ ਕਿਉਂ ਨਹੀਂ ਆ ਰਿਹਾ? ਨਾ ਉਹਨਾਂ ਨੂੰ ਕੋਈ ਫਾਲਤ ਆਇਆ, ਇੱਦਾਂ ਦੇ ਬੰਦੇ ਹੀ ਬਹੁਤ ਆ, ਕੁਝ ਵੀ ਨਹੀਂ ਪਤਾ ਲੱਗ ਰਿਹਾ ਉਹਨਾਂ ਦਾ ਕੇਸ ਦਾ। ਔਰ ਬਹੁਤ ਲੋਕ ਇੱਦਾਂ ਦੇ ਵੀ ਆ ਜਿਨ੍ਹਾਂ ਨੂੰ ਫਾਲਤੇ ਵੀ ਰਿਸੀਵ ਹੋ ਗਏ ਸੀ, ਉਹਨਾਂ ਫਾਲਤੇ ਵੀ ਸਬਮਿਟ ਕਰਤੇ ਹੋ ਗਏ ਜਨਵਰੀ, ਫਰਵਰੀ, ਮਾਰਚ ਦੇ, ਜਿਨ੍ਹਾਂ ਨੇ ਫਾਲਤੇ ਸਬਮਿਟ ਕੀਤੇ ਹੋਏ, ਉਹਨਾਂ ਨੂੰ ਹਜੇ ਤੱਕ ਕਾਰਡ ਨਹੀਂ ਰਿਸੀਵ ਹੋ ਰਿਹਾ। ਤੇ ਉਹਨਾਂ ਦੀ ਕੀ ਗਲਤੀ ਹੈ? ਉਹਨਾਂ ਨੂੰ ਕਿਹੜੇ ਖਾਤੇ 'ਚ ਪਾਇਆ AIMA ਨੇ? ਕਿ ਉਹਨਾਂ ਨੂੰ ਵੀ ਇਹੀ ਖਾਤੇ 'ਚ ਪਾਏ ਹੋਏ ਪਾਇਆ AIMA ਨੇ ਕਿ ਅਸੀਂ ਇਹਨਾਂ ਦੇ T R C card send ਕਰਤੇ ਸੀਗੇ ਤੇ ਇਹਨਾਂ ਨੇ ਰਿਸੀਵ ਨਹੀਂ ਕੀਤੇ, ਵਾਪਸ ਆਏ ਹੋਏ ਆ। ਤੇ ਫਿਰ ਵਾਪਸ ਆਏ ਸੀ, ਫਿਰ ਵੀ ਤੁਹਾਨੂੰ ਮੇਲ ਕਰਨੀ ਚਾਹੀਦੀ ਸੀ ਉਹਨਾਂ ਨੂੰ ਕਿ ਕਾਰਡ ਰਿਸੀਵ ਕਰੋ, ਪਰ ਇਦਾਂ ਦਾ ਕੁਝ ਵੀ ਨਹੀਂ ਹੋ ਰਿਹਾ। AIMA ਨੇ ਜ਼ਿਆਦਾਤਰ ਕਾਰਡ ਦਿੱਤੇ ਆ, ਤੁਹਾਨੂੰ ਪਤਾ ਬ੍ਰਾਜ਼ੀਲੀਅਨ ਦੀ ਗਿਣਤੀ ਬਹੁਤ ਜ਼ਿਆਦਾ ਵੱਡੀ ਹੈ ਇੱਥੇ, ਇਸ ਚੀਜ਼ ਦੇ ਲਈ ਉਹ ਜ਼ਿਆਦਾ ਇੱਥੇ ਇਮੀਗ੍ਰਾਂਟਸ ਹੈਗੇ ਆ ਤੇ ਉਹ ਇੱਥੇ ਜ਼ਿਆਦਾ ਕਾਰਡ ਲੈ ਰਹੇ ਆ ਤੇ ਉਹਨਾਂ ਦਾ ਜ਼ਿਆਦਾ ਨੰਬਰ ਆ। ਆਪਣਾ ਏਸ਼ੀਅਨ ਦਾ ਬਹੁਤ ਛੋਟਾ ਨੰਬਰ ਆ, ਬਹੁਤ ਘੱਟ ਨੰਬਰ ਆ। ਔਰ ਸਭ ਤੋਂ ਜ਼ਿਆਦਾ ਆਪਣੇ ਫਾਲਤੇ ਕੱਢੇ ਹੋਏ ਆ। ਹੁਣ ਦੇਖ ਲਓ ਸਾਢੇ ਤੇਰਾਂ ਹਜ਼ਾਰ ਬੰਦਾ ਦਾ ਇਹ 'ਚ ਖਾਲੀ ਇੰਡੀਅਨ ਆ, ਜਿਹਦੇ ਵਿੱਚ ਪੰਜਾਬੀ ਵੀ ਬਹੁਤ ਜ਼ਿਆਦਾ, ਉਹਨਾਂ ਨੂੰ ਇਹਨਾਂ ਨੇ ਕੱਢਿਆ ਸਾਈਡ ਤੇ ਜਿਨ੍ਹਾਂ ਨੂੰ ਕਾਰਡ ਨਹੀਂ ਦੇਣਾ। ਸੋ ਪਹਿਲੀ ਗੱਲ ਇਹ ਆ ਕਿ ਹਾਲੇ ਬਹੁਤ ਬਾਕੀ ਆ ਲੋਕ, ਤੇ ਜਿਹੜੇ ਇਹ ਫਸੇ ਹੋਏ ਆ ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਆ? ਕਦੇ ਈਮੇਲ ਸੈਂਡ ਕਰ ਦਿੰਦੇ ਇਹਨਾਂ ਨੂੰ, ਕਦੇ ਮੇਲ ਸੈਂਡ ਕਰ ਦਿੰਦੇ ਆ।
I hope ਜਿਹੜਾ ਇਹ ਨੰਬਰ ਬਾਕੀ ਜਿਹੜੇ ਕਹਿ ਰਹੇ ਆ ਕਿ ਹੋਰ ਵੀ ਤਾਦਾਦ ਦੇ ਵਿੱਚ ਅਸੀਂ ਕਾਰਡ ਦਵਾਂਗੇ, ਤੇ ਜਿਨ੍ਹਾਂ ਦੇ ਇਹ ਕਾਰਡ ਫਸੇ ਹੋਏ ਆ ਮੇਰਾ ਵੀਰ, ਇਹਨਾਂ ਦੇ ਕਾਰਡ ਬਹੁਤ ਜਲਦ ਆ ਜਾਵੇ, ਵਿਚਾਰੇ ਇਹ ਵੀ ਆਪਣੇ ਘਰਾਂ ਦੇ ਵਿੱਚ ਜਾ ਸਕਣ, ਆਪਣੀ ਫੈਮਲੀਆਂ ਨੂੰ ਮਿਲ ਸਕਣ। ਤੇ ਬਾਕੀ ਹੁਣ ਆਪਾਂ ਗੱਲ ਚੱਲਦੇ ਆ, ਚਲੋ ਇਹ ਤਾਂ ਹੋ ਗਿਆ AIMA ਦਾ ਜਿਹੜਾ ਇਹਨੇ ਅੰਕੜਾ ਸ਼ੋਅ ਕੀਤਾ, ਕਿਸੇ ਨੂੰ ਸਮਝ ਤੋਂ ਬਾਹਰ ਆ ਵੀ ਲੋਕ ਤਾਂ ਇੱਥੇ ਪਰੇਸ਼ਾਨ ਆ ਕਿ ਸਾਡਾ ਕਾਰਡ ਨਹੀਂ ਮਿਲਿਆ ਹੈਗਾ, ਇਹ ਅੰਕੜਾ ਪਤਾ ਨਹੀਂ ਕਿੱਥੋਂ ਆ ਗਿਆ ਕਿੱਥੋਂ ਨਹੀਂ। ਪਰ ਚਲੋ ਜੋ ਵੀ ਹੁੰਦਾ ਚੰਗਾ ਹੀ ਹੁੰਦਾ, ਵਧੀਆ ਉਹਨਾਂ ਨੇ ਕਾਰਡ ਤਾਂ ਹੀ ਦਿੱਤੇ ਆ ਕਿਸੇ ਨਾ ਕਿਸੇ ਨੂੰ, ਪਰ ਹੁਣ ਲੋਕ ਉਹ ਵਿਚਾਰੇ ਦੁਖੀ ਆ ਜਿਨ੍ਹਾਂ ਨੂੰ ਹਜੇ ਤੱਕ ਕਾਰਡ ਨਹੀਂ ਮਿਲੇ। ਉਹਨਾਂ ਨਾਲ ਕੀ ਹੋ ਰਿਹਾ? ਉਹਨਾਂ ਨਾਲ ਬਸ ਡਰਾਮੇਬਾਜ਼ੀ ਹੋ ਰਹੀ ਹੈ, ਕਿਤੇ ਈਮੇਲ ਸੈਂਡ ਕਰ ਦਿੰਦੇ ਆ, ਕਦੇ ਆ ਹੁਣ ਪੋਰਟਲ ਤੇ ਹੁਣ ਪੋਰਟਲ ਤੇ ਮੈਨੂੰ ਮੈਸੇਜ ਬਹੁਤ ਜ਼ਿਆਦਾ ਆਇਆ ਹੋਇਆ, ਕਮੈਂਟ ਬਹੁਤ ਜ਼ਿਆਦਾ ਹੋਇਆ ਕਿ ਚੇਂਜ ਹੋਣ ਲੱਗ ਗਿਆ ਸਟੇਟਸ। ਸੋ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਕਿ ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ Status change ਹੋਣਾ ਹੀ ਹੋਣਾ, ਕਿਉਂਕਿ ਮੈਂ ਤੁਹਾਨੂੰ ਹਮੇਸ਼ਾ ਹੀ ਕਹਿੰਦਾ ਹੁੰਦਾ ਇਹ ਸੇਮ ਈਮੇਲ ਦੇ ਵਾਲਾ ਸੀਨ ਆ ਕਿ ਤੁਹਾਡਾ ਕੇਸ ਐਨਾਲਾਈਜ਼ ਦੇ ਵਿੱਚ ਆ, ਫਿਰ ਵੀ ਲੋਕਾਂ ਨੂੰ ਕਾਰਡ ਰਿਸੀਵ ਹੋ ਗਏ ਸੀਗੇ। ਸੋ ਸੇਮ ਇਹੀ ਆ, ਤੁਹਾਨੂੰ ਮੈਂ ਉਦੋਂ ਵੀ ਕਿਹਾ ਸੀ, ਤੁਹਾਨੂੰ ਹਾਲੇ ਤੱਕ ਇਹ ਫਾਈਨਲ ਡਿਸੀਜਨ ਨਹੀਂ ਹੈਗਾ ਕਿ ਤੁਹਾਡੀ ਫਾਈਲ ਰਿਜੈਕਟ ਹੋ ਗਈ, ਖਤਮ, ਬਸ ਜਾਓ ਆਪਣਾ ਹੁਣ ਜਿੱਥੇ ਜਾਣਾ ਤੁਸੀਂ, ਉਹ ਚੀਜ਼ ਨਹੀਂ ਹੈਗੀ ਹਜੇ। ਤੁਹਾਨੂੰ ਜਦੋਂ ਉਹ ਫਾਈਨਲ ਰਿਜ਼ਲਟ ਆਊਗਾ ਜਾਂ ਫਾਈਨਲ ਤੁਹਾਨੂੰ ਇਦਾਂ ਦਾ ਕੈਂਸਲ ਦਾ ਹੋਏਗਾ ਨਾ, ਤਾਂ ਉਹ ਤੁਹਾਨੂੰ ਹਮੇਸ਼ਾ ਹੀ ਈਮੇਲ ਕਰਨਗੇ ਜਾਂ ਲੈਟਰ ਪਾਉਣਗੇ ਵੀ ਤੁਹਾਡਾ ਜੀ ਕੇਸ ਉਹ ਹੋ ਗਿਆ ਜੀ, ਕੈਂਸਲ ਹੋ ਗਿਆ ਜੀ ਜਾਂ ਰਿਜੈਕਟ ਕਰਤਾ ਸੀ। ਕਿਉਂਕਿ ਜਿੱਦਾਂ ਤੁਹਾਨੂੰ ਪਤਾ ਕੰਟਰੀ ਆਊਟ ਦੀਆਂ ਈਮੇਲਾਂ ਲੋਕਾਂ ਨੂੰ ਰਿਸੀਵ ਹੋਈਆਂ ਸੀ, ਉਹ ਇੱਕ ਪ੍ਰੂਫ ਹੁੰਦਾ ਕਿ ਹਾਂ ਤੁਹਾਨੂੰ ਇਹ ਹਲੇ ਸਟੇਟਸ ਆ, ਇਹਦੇ ਉੱਪਰ ਥੋੜਾ ਲਿਖਿਆ, ਇਹਦੇ ਵਿੱਚ ਇਹ ਡਰਨ ਦੀ ਲੋੜ ਨਹੀਂ ਕਿ ਤੁਹਾਡਾ ਕੇਸ ਹੀ ਰਿਜੈਕਟ ਕਰਤਾ ਇਹਨਾਂ ਨੇ, ਅੜਾ ਹੀ ਦਿੱਤਾ, ਉਹ ਨਹੀਂ ਹੋਇਆ। ਤੇ ਜਿਹੜੇ ਦੂਜੀ ਗੱਲ ਆ ਕਿ ਇਹ ਮੈਂ ਹਜੇ ਤੱਕ ਮੈਨੂੰ ਕਿਸੇ ਨੇ ਵੀ ਨਾ ਤਾਂ ਮੈਸੇਜ ਭੇਜਿਆ, ਨਾ ਮੈਨੂੰ ਸਕਰੀਨਸ਼ਾਟ ਭੇਜਿਆ ਇਸ ਚੀਜ਼ ਨੂੰ ਲੈ ਕੇ ਕਿ ਭਾਜੀ ਮੇਰਾ ਪਹਿਲਾਂ ਰਿਜੈਕਸ਼ਨ ਦਾ ਮੈਸੇਜ ਆਇਆ ਹੋਇਆ ਸੀਗਾ, ਰਿਜੈਕਟ ਕੀਤੀ ਹੋਈ ਸੀਗੀ ਮੇਰੀ ਫਾਈਲ ਤੇ ਸਟੇਟਸ ਉਹਦੇ ਉੱਪਰ ਇਹ ਸ਼ੋਅ ਹੁੰਦਾ ਸੀ, ਪਰ ਹੁਣ ਕੱਲ ਤੋਂ ਜਾਂ ਅੱਜ ਤੋਂ ਮੇਰਾ Status change ਹੋ ਗਿਆ ਕਿ ਮੈਨੂੰ ਅਪਰੂਵਡ ਕਰਤਾ ਉਹਨਾਂ ਨੇ ਮੇਰਾ ਕੇਸ ਕਿ ਤੇਰਾ ਕਾਰਡ ਬਹੁਤ ਜਲਦ ਰਿਸੀਵ ਹੋ ਜਾਏਗਾ। ਪਰ ਹਾਂ, ਇੱਕ ਮੈਂ ਪਿੱਛੇ ਵੀਡੀਓ ਵੀ ਪਾਈ ਸੀ, ਤੁਹਾਨੂੰ ਪਤਾ ਕਿ ਉਹ ਭਰਾ ਨੇ ਲਿਖਿਆ ਸੀ ਕਿ ਮੇਰਾ ਕੇਸ ਅਪਰੂਵਡ ਦਾ ਉੱਪਰ ਸਟੇਟਸ ਸ਼ੋਅ ਹੋ ਰਿਹਾ ਮੈਨੂੰ, ਤੇ ਉਸ ਤੋਂ ਤਿੰਨ ਦਿਨਾਂ ਬਾਅਦ ਉਹਨੂੰ ਕਾਰਡ ਰਿਸੀਵ ਹੋ ਗਿਆ ਸੀ। ਮੈਂ ਤੁਹਾਨੂੰ ਕਿਹਾ ਸੀ ਕਿ ਉਹਦਾ ਕਾਰਡ ਪਹਿਲਾਂ ਹੀ ਡਿਸਪੈਚ ਕੀਤਾ ਹੋਇਆ ਸੀ ਆਲਰੇਡੀ, ਉਹ ਜਸਟ ਇੱਕ ਉੱਪਰ ਆਇਆ ਸੀਗਾ ਵੀ ਕੇਸ ਦਾ ਕੇਸ ਐਨਾਲਾਈਜ਼ ਹੋ ਕੇ ਅਪਰੂਵਡ ਹੋ ਗਿਆ। ਸੋ ਅਗਰ ਐਦਾਂ ਦਾ ਕਿਸੇ ਨੂੰ ਹੋਇਆ ਹੋਵੇ ਵੀ ਜਾਂ ਤਾਂ ਅਪਰੂਵਡ ਹੋਇਆ ਸਟੇਟਸ ਹੋਇਆ ਸੀਗਾ ਉੱਤੇ ਉਹਨੂੰ ਕਾਰਡ ਰਿਸੀਵ ਹੋਇਆ ਹੋਵੇ, ਜਾਂ ਫਿਰ ਕੋਈ ਐਦਾਂ ਦਾ ਮੇਰਾ ਵੀਰ ਹੋਵੇ ਕਿ ਜਿਹਦਾ ਕੇਸ ਰਿਜੈਕਟ ਸੀਗਾ ਕੀਤਾ ਹੋਇਆ ਉਹਨਾਂ ਨੇ, ਇਦਾਂ ਦਾ ਸਟੇਟਸ ਸ਼ੋ ਹੋ ਰਿਹਾ ਸੀ, ਉਹਨਾਂ ਨੂੰ ਈਮੇਲ ਆ ਗਈ ਕਿ ਤੇਰਾ ਕੇਸ ਅਪਰੂਵ ਹੋ ਗਿਆ ਜਾਂ ਤੇਰਾ ਪੋਰਟਲ ਦੇ ਉੱਪਰ ਉਹਦਾ ਕੇਸ ਅਪਰੂਵਡ ਦਾ Status change ਹੋਇਆ ਹੋਵੇ, ਤਾਂ ਪਲੀਜ਼ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ, ਤਾਂ ਕਿ ਯਾਰ ਬਹੁਤ ਲੋਕ ਡਰੇ ਹੋਏ ਆ, ਬਹੁਤ ਕਨਫਿਊਜ਼ਨ ਫੈਲ ਰਹੀ ਹੈ ਇੱਥੇ, ਬਹੁਤ ਕੁਝ ਹੋ ਰਿਹਾ। ਕਿਉਂਕਿ ਮੈਂ ਇਸ ਚੀਜ਼ ਤੇ ਟੌਪਿਕ ਤੇ ਵੀਡੀਓ ਕਲੀਅਰ ਤਾਂ ਨਹੀਂ ਕਰ ਪਾ ਰਿਹਾ ਕਿਉਂਕਿ ਮੇਰੇ ਕੋਲ ਕੋਈ ਪ੍ਰੂਫ ਨਹੀਂ, ਕਿਉਂਕਿ ਨਾ ਤਾਂ ਮੈਨੂੰ ਕਿਸੇ ਨੇ ਸਕਰੀਨਸ਼ਾਟ ਭੇਜਿਆ, ਨਾ ਹੀ ਮੈਨੂੰ ਕਿਸੇ ਨੇ ਮੈਸੇਜ ਦੇ ਵਿੱਚ ਆ ਕੇ ਕਮੈਂਟ ਦੇ ਵਿੱਚ ਆ ਕੇ ਦੱਸਿਆ। ਸੋ ਤਾਂ ਕਰਕੇ ਮੈਂ ਕਹਿ ਰਿਹਾ ਕਿ ਜਿਨ੍ਹਾਂ ਲੋਕਾਂ ਦੇ ਕਮੈਂਟ ਆਏ ਹੋਏ ਆ ਕਿ ਇਦਾਂ ਹੋ ਰਿਹਾ, ਵਾਕਈ ਹੋ ਰਿਹਾ ਜੀ, ਮੇਰਾ ਤਾਂ ਕੁਝ ਹੋਇਆ ਨਹੀਂ ਇਦਾਂ, ਸੋ ਉਹ ਵਿਚਾਰਿਆਂ ਦਾ ਡਾਊਟ ਕਲੀਅਰ ਹੋ ਸਕੇ। ਅਗਰ ਕਿਸੇ ਦਾ ਹੋਇਆ ਤਾਂ ਪਲੀਜ਼ ਮੈਂ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਕਰਦਾ, ਤਾਂ ਪਲੀਜ਼ ਪਲੀਜ਼ ਯਾਰ ਰਿਕੁਐਸਟ ਆ ਤੁਹਾਨੂੰ, ਆਪਣਾ ਸਟੇਟਸ ਦੱਸਿਓ ਜਰੂਰ ਵੀ ਹੋਇਆ ਜਾਂ ਨਹੀਂ ਹੋਇਆ, ਤਾਂ ਕਿ ਯਾਰ ਉਹ ਵਿਚਾਰੇ ਆਪਣੀ ਇਹ ਟੈਨਸ਼ਨ ਤੁਹਾਨੂੰ ਪਤਾ ਕਿੰਨੀ ਜ਼ਿਆਦਾ ਹੋ ਜਾਂਦੀ ਇਸ ਚੀਜ਼ ਦੇ ਉੱਤੇ, ਤੇ ਉਹ ਇਸ ਚੀਜ਼ ਚੋਂ ਨਿਕਲ ਸਕਣ।
ਤੇ ਬਾਕੀ ਮੈਂ ਤੁਹਾਨੂੰ ਇਹ ਵੀ ਗੱਲ ਕਲੀਅਰ ਕਰਦਾ ਕਿ ਮੇਰਾ ਵੀਰ, ਤੁਹਾਨੂੰ ਟੈਨਸ਼ਨ ਨਾ ਲਿਆ ਕਰੋ, ਸਭ ਕੁਝ ਠੀਕ ਹੋ ਜਾਏਗਾ। ਇੰਨਾ ਜ਼ਿਆਦਾ ਹੜਬੜਾਹਾ ਨਾ ਕਰਿਆ ਕਰੋ ਕਿ ਬਸ ਮਰ ਗਏ ਜੀ, ਲੁੱਟ ਗਏ। ਜ਼ਿੰਦਗੀ ਬਹੁਤ ਵੱਡੀ, ਇੰਨੀ ਛੇਤੀ ਨਹੀਂ ਹਾਰ ਮੰਨਿਆ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਉਹ ਵੀਰ ਵੀ ਬੈਠੇ ਹੀ ਆ, ਹਲੇ ਆਸ ਤੇ ਬੈਠੇ ਆ, ਚੜ੍ਹਦੀ ਕਲਾ ਦੇ ਵਿੱਚ ਬੈਠੇ ਆ, ਜਿਨ੍ਹਾਂ ਨੇ ਪ੍ਰੋਟੈਸਟ ਵੀ ਕੀਤਾ ਸੀਗਾ, ਜਿਨ੍ਹਾਂ ਦੀ ਕੰਟਰੀ ਆਊਟ ਲੱਗਾ ਹੋਇਆ ਹਜੇ ਉਹਨਾਂ ਨੂੰ ਉਹਨਾਂ ਨੂੰ ਤਾਂ ਕਾਰਡ ਦਾ ਸਪੈਸ਼ਲ ਉਹਨੇ ਕਹਿ ਦਿੱਤਾ ਵੀ ਦੇਣਾ ਨਹੀਂ, ਕੰਟਰੀ ਆਊਟ ਕਰਨਾ। ਉਹ ਵੀਰ ਵੀ ਲੜ ਰਹੇ ਆ, ਉਹ ਵੀ ਵਿਚਾਰੇ ਕੰਮ ਕਰ ਰਹੇ ਆ, ਇੱਥੇ ਰਹਿ ਰਹੇ ਆ। ਤੇ ਤੁਹਾਡੇ ਤਾਂ ਹਲੇ ਸਟੇਟਸ ਦੀ ਲੜਾਈ ਚੱਲਦੀ ਪਈ ਆ, ਰਿਜੈਕਟ ਰਿਜੈਕਸ਼ਨ ਜਾਂ ਅਪਰੂਵਰ ਦੀ। ਸੋ ਪਲੀਜ਼ ਚੜ੍ਹਦੀ ਕਲਾ 'ਚ ਰਿਹਾ ਕਰੋ, ਟੈਨਸ਼ਨ ਨਾ ਲਿਆ ਕਰੋ, ਟੈਨਸ਼ਨ ਲੈਣ ਨਾਲ ਕੁਝ ਨਹੀਂ ਹੋਣਾ। ਡਿਪਰੈਸ਼ਨ 'ਚ ਨਾ ਜਾਇਆ ਕਰੋ, ਕੰਮ ਕਰੋ, ਘਰਦਿਆਂ ਬਾਰੇ ਸੋਚੋ ਆਪਣੇ। ਸੋ ਇਹ ਚੀਜ਼ਾਂ ਚੱਲਦੀਆਂ ਰਹਿਣੀਆਂ, ਬਹੁਤ ਜਲਦ ਤੁਹਾਨੂੰ ਵੀ ਕਾਰਡ ਮਿਲੇਗਾ। ਮੈਂ ਇਹੀ ਅਰਦਾਸ ਕਰਦਾ ਕਿ ਡਰਨੇ ਦੀ ਕੋਈ ਲੋੜ ਨਹੀਂ, ਕਾਰਡ ਮਿਲ ਜਾਣਾ, ਬਹੁਤ ਜਲਦ ਕਾਰਡ ਮਿਲੇਗਾ। ਬਾਕੀ ਜੋ ਵੀ ਅੱਗੇ ਇਸ ਦੇ ਬਾਰੇ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰੇ ਦੇਣੀ, ਤੁਹਾਨੂੰ ਪਤਾ ਹੀ ਆ। ਤੇ ਉਹਦੇ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ, ਤਾਂ ਕਿ ਜੋ ਵੀ ਨਵੀਂ ਨਵੀਂ ਅਪਡੇਟ ਆਏਗੀ, ਜਿੱਦਾਂ ਵੀ ਕੋਈ ਵੀ ਅਪਡੇਟ ਆਉਂਦੀ ਰਹਿੰਦੀ ਆ ਲੋਕਾਂ ਦੇ ਆਸ-ਪਾਸ ਜੋ ਕੀ ਕੁਝ ਹੋ ਰਿਹਾ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਬਾਕੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੋਇਆ, ਪੁੱਛਣਾ ਹੋਇਆ ਜਾਂ ਤੁਹਾਡੀ ਕੋਈ ਰਾਏ ਹੋਈ, ਤਾਂ ਤੁਸੀਂ ਉਹ ਵੀ ਆਪਣਾ ਪਲੀਜ਼ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਹਾਈਪ ਦਾ ਬਟਨ ਦਬਾਉਣਾ ਨਾ ਭੁੱਲਿਆ ਕਰੋ, ਪਲੀਜ਼ ਪਲੀਜ਼ ਹਾਈਪ the button ਜ਼ਰੂਰ ਦਬਾਇਆ ਕਰੋ। ਔਰ ਲਾਸਟ ਦੇ ਵਿੱਚ ਫਿਰ ਬੇਨਤੀ ਕਰਦਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੁਹਾਡਾ ਆਪਣਾ ਚੈਨਲ ਆ, ਤਾਂ ਕਿ ਤੁਹਾਨੂੰ ਨਵੀਂ ਨਵੀਂ ਅਪਡੇਟ ਮਿਲਦੀ ਰਹੇ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। Thank you.